ਮੈਂ ਇੱਕ ਆਮ ਘਰ 'ਚ ਪੈਦਾ ਹੋਇਆ ਇੱਕ ਵਰਕਰ ਹਾਂ, ਜਿਸ ਨੇ ਬਹੁਤ ਥੱਲੇੋਂ ਸਰਪੰਚੀ ਪੰਚੀ ਤੋਂ ਲੈ ਕੇ ਮਿਹਨਤ ਕੀਤੀ। ਤੁਹਾਡੇ ਆਸ਼ੀਰਵਾਦ ਨਾਲ ਦੋ ਵਾਰ ਐਮਐਲਏ ਬਣਨ ਦਾ ਮੌਕਾ ਮਿਲਿਆ। ਦਸ ਸਾਲ ਸਰਕਾਰ 'ਚ ਰਹੇ। ਸਰਕਾਰ 'ਚ ਰਹਿ ਕੇ ਜਿੱਥੇ ਵਿਕਾਸ ਕੀਤਾ, ਅਮਰਗੜ੍ਹ ਹਲਕੇ ਦੀਆਂ ਕੋਈ ਐਸਾ ਕੰਮ, ਸਰਕਾਰੀ ਕਾਲਜ ਬਣਾਇਆ, ਟਰਾਂਸਪੋਰਟ ਦੇ ਵੱਡੇ ਕੇਂਦਰ ਬਣਾਏ, ਅਹਿਮਦਗੜ੍ਹ ਨੂੰ ਸਬ ਡਿਵੀਜ਼ਨ ਬਣਾਇਆ, ਮੰਡੀਆਂ ਬਣਾਈਆਂ, ਮਿਊਨਿਸਪੈਲਿਟੀ ਬਣਾਈ, ਬਹੁਤ ਵੱਡੇ ਕੰਮ ਅਮਰਗੜ੍ਹ ਵਿਧਾਨ ਸਭਾ ਹਲਕੇ ਦੇ ਕੀਤੇ। ਅਮਰਗੜ੍ਹ ਤੇ ਮਲੇਰਕੋਟਲਾ ਕੋਈ ਦੋ ਨਹੀਂ, ਆਪਾਂ ਬਿਲਕੁਲ ਇਕੱਠੇ ਹਾਂ। ਜ਼ਿਲ੍ਹਾ ਸਾਡਾ ਇੱਕ ਹੈ। ਹਰ ਵਿਅਕਤੀ ਸਾਡੇ ਬਾਰੇ ਚੰਗੀ ਤਰ੍ਹਾਂ, ਤੁਸੀਂ ਸਾਡਾ ਸਭ ਕੁਝ ਜਾਣਦੇ ਹੋ। ਮੈਂ ਆਪਦੀ ਇੱਕ ਗੱਲ ਕਰਕੇ ਬੇਨਤੀ ਸਮਾਪਤ ਕਰਨੀ ਚਾਹੁੰਦਾ। ਮੈਨੂੰ ਨਮਾਜ਼ ਦਾ ਟਾਈਮ ਹੋ ਰਿਹਾ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਮੈਂ ਦਸ ਸਾਲ ਐਮਐਲਏ ਰਿਹਾ। ਦਸੇ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ। ਮੁੱਖ ਮੰਤਰੀ ਸਾਹਿਬ ਦੇ ਬਹੁਤ ਨੇੜੇ ਰਹੇ ਆ। ਪਰ ਵੀਰੋ, ਦਸ ਸਾਲ ਸਰਕਾਰ 'ਚ ਰਹਿ ਕੇ ਮੈਂ ਆਪਣੀ ਜਾਇਦਾਦ ਵੇਚੀ ਹੈ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਕਿ ਮੈਂ ਆਪਣੀ ਜਾਇਦਾਦ ਵੇਚੀ ਹੈ। ਇੱਥੇ ਐਮਐਲਏ ਬਣਦੇ ਨੇ, ਛੇ ਛੇ ਮਹੀਨਿਆਂ ਬਾਅਦ ਉਹਨਾਂ ਦੀ ਨ- ਉਹਨਾਂ ਦੇ ਹਾਲਾਤ ਦੇਖਣ ਵਾਲੇ ਹੁੰਦੇ ਨੇ। ਅਸੀਂ ਦਸ ਸਾਲ ਐਮਐਲਏ ਰਹਿ ਕੇ ਇੱਕ ਬੱਚਾ ਤੁਹਾਨੂੰ ਕੋਈ ਸਾਰੇ ਪੰਜਾਬ ਚੋਂ ਕਹਿ ਦੇਵੇ ਕਿ ਇਕਬਾਲ ਸਿੰਘ ਝੂੰਦਾ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ?
ਇਕਬਾਲ ਸਿੰਘ ਝੁੰਦਾ ਜੀ, ਇਕਬਾਲ ਸਿੰਘ ਝੁੰਦਾ ਜੀ, ਇਕਬਾਲ ਸਿੰਘ ਝੁੰਦਾ ਜੀ।
ਕਿਸੇ ਕਿਸੇ ਥਾਣੇ ਚੋਂ, ਕਿਸੇ ਤਹਿਸੀਲ ਚੋਂ, ਕਿਸੇ ਟਰੱਕ ਯੂਨੀਅਨ, ਕਿਸੇ ਵਿਅਕਤੀ ਕੋਈ ਬਦਲੀ, ਕੋਈ ਨੌਕਰੀ ਦਾ ਕਿਸੇ ਤੋਂ ਪੰਜ ਪੈਸੇ ਲਏ ਨੇ, ਮੈਨੂੰ ਬਿਲਕੁਲ ਵੋਟ ਨਾ ਪਾਇਓ। ਮੈਂ ਤੁਹਾਡੀ ਕਚਹਿਰੀ 'ਚ ਕਹਿਣਾ, ਕੋਈ ਸਾਬਤ ਕਰ ਦੇਵੇ। ਅਸੀਂ ਪੂਰੀ ਨੇਕੀ ਅਤੇ ਇਮਾਨਦਾਰੀ ਨਾਲ ਤੁਹਾਡੀ ਸੇਵਾ ਕੀਤੀ ਆ, ਆਪਦਾ ਗਵਾ ਕੇ ਲੋਕਾਂ ਦਾ ਸਵਾਰਿਆ। ਅੱਜ ਲੋੜ ਹੈ ਪਛਾਣ ਕਰਨ ਦੀ। ਅਸੀਂ ਉਸ ਪਾਸੇ ਨੂੰ ਤੁਰ ਗਏ, ਜਿਹੜੇ ਲੋਕ ਇੱਥੇ ਨੰਗੇ ਪੈਰੀ ਆਉਂਦੇ ਨੇ, ਉਦੋਂ ਬਾਅਦ ਪੰਜ ਸਾਲਾਂ 'ਚ ਸੌ ਸੌ ਕਰੋੜ ਦੀਆਂ ਜਾਇਦਾਦਾਂ ਖੜੀਆਂ ਕਰ ਲੈਂਦੇ ਨੇ। ਫਿਰ ਉਹ ਲੁੱਟਦੇ ਨੇ, ਨਸ਼ੇ ਵਿਕਾਉਂਦੇ ਨੇ, ਸ਼ਰਾਬਾਂ ਵੇਚਦੇ ਨੇ, ਜ਼ਮੀਨਾਂ ਤੇ ਕਬਜ਼ੇ ਕਰਦੇ ਨੇ। ਫਿਰ ਉਸ ਲੁੱਟ ਦੇ ਮਾਲ ਨਾਲ ਸਾਨੂੰ ਵੰਡਦੇ ਨੇ, ਫਿਰ ਚੋਣਾਂ ਜਿੱਤਦੇ ਨੇ। ਇਹ ਧੰਦਾ ਬਣ ਗਿਆ। ਇਸ ਧੰਦੇ ਨੂੰ ਰੋਕੋ। ਜਿਹੜੇ ਲੋਕ ਰਾਜਨੀਤੀ 'ਚ ਸੇਵਾ ਲਈ ਆਏ ਨੇ, ਜਿਹੜੇ ਆਪਦਾ ਗਵਾ ਕੇ ਤੁਹਾਡੀ ਸੇਵਾ ਕਰਦੇ ਨੇ, ਉਹਨਾਂ ਦੀ ਪਛਾਣ ਕਰੋ। ਉਹਨਾਂ ਪਾਰਟੀਆਂ ਦੀ ਵੀ ਪਛਾਣ ਕਰੋ ਜਿਹੜੀਆਂ ਪੰਜਾਬ 'ਚ ਨਫ਼ਰਤ ਦਾ ਮਾਹੌਲ ਪੈਦਾ ਕਰ ਰਹੀਆਂ। ਸਾਡੇ ਨੌਜਵਾਨ ਵੀਰਾਂ ਤੇ, ਸਾਡੇ ਸਿੱਖ ਵੀਰਾਂ ਤੇ ਐਨਐਸਏ ਲਾਏ ਜਾ ਰਹੇ ਨੇ।